ਘੋੜੇ ਨੇ ਵੀ ਦਿਲ ਲੁੱਟਿਆ ਹੈ, ਬੁਲਟ।
ਬੈਸਟ ਬੈਸਟ ਰੇਡਰ ਇੱਕ ਦਾ ਇਸਦਾ ਕਿਹਾ ਭਾਈ, ਉਹਨੇ ਚੜਾ ਲਿਆ ਵੱਡੇ ਰੋਡ ਤੇ। ਚੌਵੀ ਪੱਚੀ ਕਬੱਡੀਆਂ ਤੇ ਚੌਵੀ ਨੰਬਰ ਆ। ਅੱਜ ਦੇ ਮੇਲੇ ਦਾ ਬੈਸਟ ਰੇਡਰ ਤਰਸੇਮ ਸਿੰਘ ਪੰਡਾਲ ਦਾ ਪੋਤਾ ਖੀਰਾ ਮਾਲੀਆ ਹਰਮਨ ਬੁਲਟ ਬਣ ਗਿਆ। ਤਾੜੀਆਂ ਮਾਰ ਦਿਓ ਮੇਰੇ ਵੀਰੋ। ਪੱਚੀ ਕਬੱਡੀਆਂ, ਚੌਵੀ ਨੰਬਰ।
ਜੀ। ਬੱਲੇ ਨੇ ਵੀ ਸਿਰਾ ਲਾਇਆ ਲਵਲੀ।
ਲਓ ਸੁਣਿਓ ਭਾਈ, ਜਿਹੜੇ ਬੱਲੇ ਦੇ ਟੱਚ ਨੇ ਉਹਨੇ ਤੇਰਾਂ ਟੱਚ ਤੇ ਚਾਰ ਜੱਫੇ ਆ। ਮਹਿੰਦ ਵਾਲੀਏ ਲਵਲੀ ਦੇ ਟੱਚ ਦਸ ਤੇ ਜੱਫੇ ਪੰਜ। ਅੱਜ ਦੇ ਮੇਲੇ ਦਾ ਦਸ ਟੱਚ ਲੈ ਕੇ ਪੰਜ ਜੱਫੇ ਲਾ ਕੇ ਮਹਿੰਦ ਵਾਲੀਆ ਲਵਲੀ ਬੈਸਟ ਜਾਫੀ ਬਣ ਗਿਆ ਤੇ ਪੱਚੀ ਕਬੱਡੀਆਂ ਪਾ ਕੇ ਚੌਵੀ ਨੰਬਰ। ਆ ਕਰ ਲੋ ਕਲੀਅਰ ਜੀ, ਜੋ ਅਨੂ ਨੇ ਬੁਲਾਇਆ ਮੈਂ ਉਹ ਬੋਲਤਾ। ਪੱਚੀ ਕਬੱਡੀਆਂ, ਚੌਵੀ ਨੰਬਰ, ਹਰਮਨ ਬੁਲਟ ਖੀਰਾਲੀਆ ਬੈਸਟ ਰੇਡਰ ਹੈ ਤੇ ਬਾਕੀ ਜਾਫੀਆਂ ਦੇ ਸਾਡੇ ਵੀਰ ਉਹ ਕਲੀਅਰ ਕਰ ਲੈਣਗੇ। ਤੇਰਾਂ ਟੱਚ ਤੇ ਪੰਜ ਜੱਫੇ ਬੱਲੇ ਦੇ ਆ, ਦਸ ਟੱਚ ਤੇ ਪੰਜ ਜੱਫੇ ਲਵਲੀ ਮਹਿਮਦਵਾਲ ਦੇ ਆ। ਬਾਕੀ ਰੈਫਰੀ ਡਿਸੀਜਨ ਹੋਵੇਗਾ, ਉਹ ਤੁਹਾਨੂੰ ਦੱਸ ਦਿੰਦੇ ਆ।
ਗੱਗੜ ਭਾਣੇ ਦੇ ਵਿੱਚ ਜਿਹੜੇ ਟਰੈਕਟਰ ਆ, ਉਹ ਟਰੈਕਟਰ ਬੈਸਟਾਂ ਨੂੰ ਦਿੱਤੇ ਗਏ ਆ ਤੇ ਬੈਸਟਾਂ ਵਾਲੇ ਟਰੈਕਟਰ ਗਰਾਊਂਡ 'ਚ ਆ ਗਏ ਆ। ਮਾੜਾ ਕੁ ਬ੍ਰੇਕ ਤੇ ਪੈਰ ਰੱਖ।